ਜੇਕਰ ਤੁਸੀਂ ਵੀ ਰਾਤ ਦਾ ਸਫ਼ਰ ਕਰਦੇ ਹੋ ਤਾਂ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ ਤੇ ਕਾਰ ਦੀ ਰਫ਼ਤਾਰ ਵੀ ਹੁਣ ਧੀਮੀ ਰੱਖਿਆ ਕਰੋ, ਕਿਉਂਕਿ ਕਈ ਵਾਰ ਤੇਜ਼ ਰਫ਼ਤਾਰੀ ਦੇ ਕਰਕੇ ਕੁਝ ਅਜਿਹੇ ਹਾਦਸੇ ਵਾਪਰ ਜਾਂਦੇ ਨੇ ਕਿ ਜਿਸ ਤੋਂ ਬਾਅਦ ਪਛਤਾਵਾ ਪੱਲੇ ਰਹਿ ਜਾਂਦਾ। ਤਾਜ਼ੀਆਂ ਤਸਵੀਰਾਂ ਲੁਧਿਆਣਾ ਦੇ ਸਾਊਥਨ ਬਾਈਪਾਸ ਤੋਂ ਸਾਹਮਣੇ ਆਇਆ, ਜਿੱਥੇ ਦੋ ਗੱਡੀਆਂ ਦੀ ਭਿਆਨਕ ਟੱਕਰ ਹੋ ਗਈ ਹੈ। ਇਨੋਵਾ ਕਾਰ ਦੇ ਏਅਰ ਬੈਗ ਤੱਕ ਖੁੱਲ੍ਹ ਗਏ, ਫੋਰਚੂਨਰ ਗੱਡੀ ਦੀਆਂ ਤਿੰਨ ਪਲਟੀਆਂ ਖਾ ਲਈਆਂ। ਸਕਰੀਨ ਦੇ ਉੱਤੇ ਤੁਸੀਂ ਗੱਡੀਆਂ ਦੀ ਹਾਲਤ ਦੇਖ ਸਕਦੇ ਹੋ ਕਿ ਇਹ ਐਕਸੀਡੈਂਟ ਕਿੰਨਾ ਕੁ ਭਿਆਨਕ ਹੋ ਸਕਦਾ ਹੈ। ਮਾਮਲਾ ਲੁਧਿਆਣਾ ਦੇ ਦੋਰਾਹਾ ਫਿਰੋਜ਼ਪੁਰ ਸਾਊਥਨ ਬਾਈਪਾਸ ਤੋਂ ਸਾਹਮਣੇ ਆਇਆ, ਜਿੱਥੇ ਇਹ ਦੋ ਗੱਡੀਆਂ ਦੀ ਆਪਸੀ ਟੱਕਰ ਹੋਈ ਹੈ। ਉਧਰ ਫੋਰਚੂਨਰ ਚਾਲਕ ਨੇ ਦੱਸਿਆ ਕਿ ਇਨੋਵਾ ਕਾਰ ਸਾਈਡ ਤੋਂ ਆ ਰਹੀ ਸੀ ਅਤੇ ਇਸ ਦੇ ਚੱਲਦੇ ਇਹ ਟੱਕਰ ਹੋਈ ਹੈ। ਕਿਹਾ ਕਿ ਇਸ ਗੱਡੀ ਨੂੰ ਇਕਨੋਮੀ ਡਾਕਟਰ ਚਲਾ ਰਿਹਾ ਸੀ, ਜੋ ਮੌਕੇ ਤੋਂ ਫਰਾਰ ਹੋ ਗਿਆ। ਹਾਲਾਂਕਿ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਹੈ। ਬਾਕੀ ਹੋਰ ਕੋਈ ਕੁਝ ਕਿਹਾ, ਆਓ ਸੁਣਦੇ ਹਾਂ।
ਵੀਰੇ, ਈਸ਼ਰ ਨਗਰ ਦੇ ਪੁਲ ਤੋਂ ਫੋਰਚੂਨਰ ਸੀਗੀ ਆਪਣੇ ਵਾਲੀ, ਇਧਰੋਂ ਆ ਰਹੇ ਆ ਹੌਲੀ ਹੌਲੀ ਸਪੀਡ ਨਾਲ ਜਮੀ।
ਠੀਕ ਹੈ ਜੀ।
ਮੈਂ ਤੇ ਮੇਰੀ ਵਾਈਫ ਸੀਗੇ, ਜਿਹਦੇ ਮੈਂ ਘਰੇ ਗੱਡੀ ਲਾਉਣੀ ਆ, ਸਰ ਨੇ ਸਵੇਰੇ ਸਾਜਰੇ ਜਾਣੀ ਛੇ ਵਜੇ।
ਠੀਕ ਹੈ।
ਮੈਂ ਇਹਨਾਂ ਕੋਲ ਆਇਆ, ਮੈਂ ਕਿਹਾ ਮੇਰੇ ਕੋਲ ਸਾਧਨ ਹੈ ਨਹੀਂ ਸੀ। ਮੈਂ ਕਿਹਾ ਬਾਈ ਜੀ ਮੈਂ ਗੱਡੀ ਲੈ ਜਾਂਦਾ, ਮੈਂ ਘਰੇ ਲਾ ਦੇਣੀ ਆ ਉੱਥੇ ਮੁੰਡੇ ਦੇ।
ਠੀਕ ਹੈ।
ਉਹ ਮੁੰਡਾ ਕਹਿੰਦਾ ਮੈਂ ਆਲਮਗੀਰੋਂ ਆ ਗਿਆ। ਮੈਂ ਕਿਹਾ ਚੱਲ ਤੂੰ ਆ ਜਾ। ਮੇਰੀ ਵਾਈਫ ਤੇ ਅਸੀਂ ਸੀਗੇ, ਮੈਂ ਕਿਹਾ ਅਸੀਂ ਗਜਰੇਲਾ ਖਾਂਦੇ ਆ, ਕੋਈ ਗੱਲ ਨਹੀਂ, ਆਪਾਂ ਮੁੜ ਜਾਂਗੇ। ਬਾਈ ਜੀ ਇੱਥੋਂ ਮੈਂ ਗੱਡੀ ਜਮੀ ਹੌਲੀ ਹੌਲੀ ਲਿਆਉਣਾ ਪਿਆ। ਆਪਾਂ ਇੰਨਾ ਕੁ ਦੇਖਦੇ ਆ ਨਾ ਜਿੰਨਾ ਕੁ ਬੋਰਡ ਆ ਵੀ ਪਿੱਛੇ ਕੋਈ ਕਾਰ ਨਹੀਂ ਆਉਂਦੀ।
ਜੀ।
ਬਾਈ ਜੀ ਮੈਂ ਜਮੀ ਹੌਲੀ ਹੌਲੀ ਕਰਕੇ ਮੈਂ ਪਿੱਛੇ ਦੇਖਿਆ, ਕੋਈ ਕਾਰ ਨਹੀਂ। ਮੁੜ ਕੇ ਵੀ ਮਾੜੀ ਜੀ ਮੈਂ ਗੱਡੀ ਇੱਧਰ ਨੂੰ ਕਰੀ ਆ, ਪਿੱਛੋਂ ਬਾਈ ਜੀ ਐਡੀ ਜ਼ੋਰ 'ਚ ਹੀ ਆਏ, ਗੱਡੀ ਮਾਰੀ, ਗੱਡੀ ਪਲਟ ਕੇ ਉਹ ਪਰਲੇ ਪਾਸੇ ਚਲੀ ਗਈ ਜੀ।
ਤਿੰਨ ਪਲਟੀਆਂ ਹੋਈਆਂ ਭਾਜੀ ਗੱਡੀ ਦੀਆਂ, ਤਿੰਨ ਪਲਟੀਆਂ।
ਉਹਦਾ ਕੁਦਰਤੀ ਬਚਾਅ ਕਿੱਥੋਂ ਹੋਇਆ?
ਆ ਭਾਈ ਸਾਹਿਬ ਨੇ ਵੀ ਕਹਿੰਦੇ
ਜਦੋਂ ਗੱਡੀ ਪਲਟੀ ਪਿੱਛੋਂ ਗੱਡੀਆਂ ਰੁਕੀਆਂ ਬਈ ਸਾਰੀਆਂ, ਨਹੀਂ ਕੋਈ ਨਹੀਂ ਰੁਕਦਾ ਬਾਈ ਜੀ, ਗੱਡੀਆਂ ਰੁਕੀਆਂ, ਉਹਨਾਂ ਨੇ ਫੋਰਚੂਨਰ ਖੜੀ ਕਰੀ ਆ ਚੱਕ ਕੇ। ਬਾਈ ਜੀ ਐਡੀ ਗੱਡੀ ਕੋਈ ਖੜੀ ਕਰਨੀ ਸੌਖੀ ਗੱਲ ਨਹੀਂ।
ਤੇ
ਤੇ ਪਾਰਟੀ ਤੋਂ ਆਂਦੇ ਪਏ
ਭਾਈ
ਚੱਕ ਕੇ ਫੇਰ
ਸੀ ਰੱਜੇ ਸੀ।
ਭਾਈ ਗੱਡੀ 'ਚ ਕਿੰਨੇ ਕ ਜਾਣੇ ਮੌਜੂਦ ਸੀ?
ਮੇਰੇ ਵਾਲੀ ਜੀ ਮੈਂ ਤੇ ਮੇਰੀ ਵਾਈਫ ਜੀ।
ਜੀ। ਕੀ ਨਾਮ ਉਹਨਾਂ ਦਾ ਮੈਡਮ ਦਾ?
ਉਹਨਾਂ ਦਾ ਗੁਰਮੀਤ ਕੌਰ ਜੀ।
ਕਿਹਾ ਜਾ ਰਿਹਾ ਵਾਈਫ ਜਿਹੜੀ ਆ ਤੁਹਾਡੀ
ਉਹ ਪ੍ਰੈਗਨੈਂਟ ਸੀਗੇ ਹਾਂਜੀ। ਉਹਨਾਂ ਨੂੰ ਮੈਂ ਫਿਰ ਘਰੇ ਛੱਡ ਕੇ ਆਇਆ ਜੀ।
ਤੇ ਕੋਈ ਬੱਚੇ ਵਗੈਰਾ ਵੀ ਸੀ ਨਾਲ?
ਬਚਾ ਨਹੀਂ ਨਹੀਂ ਅਸੀਂ ਦੋਨੇ ਹੀ ਸੀਗੇ ਜੀ।
ਅੱਛਾ, ਉਹਦਾ ਠੀਕ ਨੇ ਹੁਣ ਉਹ?
ਹਾਂਜੀ ਹਾਂਜੀ ਠੀਕ ਨੇ ਜੀ ਉਹ ਨੋਰਮਲ।
ਨਹੀਂ, ਉਹਨਾਂ ਦਾ ਡਾਕਟਰ ਸਾਹਿਬ ਬਾਰੇ ਦੱਸ।
ਹਾਂਜੀ, ਤੇ ਉਹ ਡਾਕਟਰ ਸਾਹਿਬ ਦੇ ਨਾਲ ਸੀਗੀਆਂ ਲੇਡੀਜ਼ ਜੀ।
ਤੇ
ਇਹ ਆਏ ਨੇ ਪਾਰਟੀ ਤੋਂ ਪਿੱਛੋਂ, ਇਹ ਗੱਡੀ ਭਜਾਉਣ ਲੱਗੇ ਬਾਈ ਜੀ, ਉੱਧਰ ਦੇਖੋ ਕਰਕੇ ਉੱਥੇ ਗੱਡੀ ਵੱਜੀ ਆ ਜੀ, ਉਹ ਖੂੰਜੇ 'ਚ ਦੇਖੋ, ਉਹ ਦੇਖੋ ਆਹ ਡਾਕਟਰ ਸਾਹਿਬ ਦੀ ਨੋਵਾ ਖੜੀ ਆ, ਗੱਡੀ ਵੱਜੀ ਆ ਬਾਈ ਜੀ ਉੱਥੇ ਉਹ ਖੂੰਜੇ 'ਚ।
ਕਿਹੜੀ ਗੱਡੀ ਸੀ ਡਾਕਟਰ ਸਾਹਿਬ ਦੀ ਆ ਪਿੱਛੇ ਗੱਡੀ ਹੈ। ਤੁਹਾਡੀ ਫੋਰਚੂਨਰ ਆਈ?
ਹਾਂਜੀ, ਉੱਥੇ ਗੱਡੀ ਵੱਜੀ ਆ। ਇਹਨਾਂ ਨੇ ਗੱਡੀ ਭਜਾਈ, ਗੱਡੀ ਦਾ ਕੁਦਰਤੀ ਗ- ਜ਼ੋਰ 'ਚ ਇਹਨੇ ਮਾਰੀ ਨਾ, ਇਹਨਾਂ ਨੇ ਟਾਇਰ ਪਾੜੇ, ਗੱਡੀ ਇਹਨਾਂ ਨੇ ਤਾਂ ਰੋਕ ਲਈ ਬਾਈ ਜੀ। ਪਿੱਛੋਂ ਛੇ ਸੱਤ ਗੱਡੀਆਂ ਆਈਆਂ ਇਹਨਾਂ ਦੀਆਂ ਧੱਕੇ ਨਾਲ। ਸਰਦਾਰ ਸਾਹਿਬ ਦੀ ਮੇਰੇ ਕੋਲ ਵੀਡੀਓ ਪਈ ਆ, ਜੇ ਤੁਸੀਂ ਕਹਿੰਦੇ ਹੋ ਮੈਂ ਦਿਖਾ ਦਿੰਦਾ। ਠੀਕ ਆ ਜੀ। ਉਹਨਾਂ ਨੇ ਉੱਤਰ ਕੇ, ਹਾਂ ਤੂੰ ਕੌਣ ਉਹਨਾਂ? ਬਾਈ ਜੀ ਸਾਨੂੰ ਬੰਦਿਆਂ ਨੇ ਕੱਢਿਆ, ਸ਼ੁਕਰ ਆ ਪ੍ਰਮਾਤਮਾ ਦੀ ਕਿਰਪਾ ਨਾਲ ਕੋਈ ਸੱਟ ਨਹੀਂ ਲੱਗੀ ਸਾਡੇ। ਬਾਹਰ ਨਿਕਲਿਆ ਮੈਂ, ਮੈਂ ਗੱਡੀ ਕੋਲ ਆਇਆ, ਮੈਂ ਕਿਹਾ ਸਰਦਾਰ ਸਾਹਿਬ ਤੋਰਿਓ ਨਾ, ਮੇਰੇ ਮਾਲਕ ਆਉਂਦੇ ਨੇ ਜਿਨ੍ਹਾਂ ਦੀ ਕਾਰ ਆ ਜੀ, ਮੇਰੀ ਮੇਰੀ ਵੀ ਕੋਈ ਜ਼ਿੰਮੇਵਾਰੀ ਆ ਨਾ ਜੀ। ਮੈਂ ਮੇਰਾ ਲਵਿਸ਼ ਜੀ, ਲਵਿਸ਼ ਓਬਰਾਏ ਬਾਈ ਜੀ, ਹਾਂਜੀ, ਜਿਨ੍ਹਾਂ ਦੀ ਗੱਡੀ ਆ ਜੀ।
ਮਾਲਕਾਂ ਦੀ ਕੀ ਨਾ ਕੀ ਨਾਮ ਉਹਨਾਂ ਦਾ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਤੇ ਉਦੋਂ ਬਾਅਦ ਦੇ ਵਿੱਚ ਜਦੋਂ ਆਇਆ, ਸਰਦਾਰ ਸਾਹਿਬ ਸੀਗੇ, ਕਾਲੀ ਸ਼ਰਟ ਪਾਈ ਆ ਕਾਲੀ ਉਹਨਾਂ ਦੇ, ਪੱਗ ਬੰਨੀ ਹੋਈ ਆ, ਛੇ ਸੱਤ ਬੰਦੇ ਸੀਗੇ, ਉਹ ਵੀ ਡਾਕਟਰ ਸਾਹਿਬ ਨੇ ਜੀ, ਕੋਈ ਸਰਕਾਰੀ ਡਾਕਟਰ ਸਾਹਿਬ ਦੱਸਦੇ ਨੇ ਜਿਵੇਂ ਹੁਣ ਇਹਨਾਂ ਤੋਂ ਪਤਾ ਲੱਗਿਆ।
ਉਹ ਵੀ ਡਾਕਟਰ ਆ, ਸਾਰੇ ਡਾਕਟਰ ਆ।
ਤੇ ਉਹਨਾਂ ਨੇ ਗਾਲਾਂ ਕੱਢੀ, ਤੁਹਾਨੂੰ ਦੇਖ ਲਾਂਗੇ। ਮੈਂ ਕਿਹਾ ਜੀ ਮੇਰੇ ਮਾਲਕ ਆਉਂਦੇ, ਉਹਨਾਂ ਨੇ ਦੇਖ ਲਿਓ, ਹੁਣ ਤੁਸੀਂ ਮੇਰੇ ਨਾਲ ਇਕੱਲੇ ਨਾਲ ਵੀ ਕਰਦੇ ਹੋ ਬਾਈ ਜੀ। ਹੁਣ ਮੈਂ ਵੀ ਕੋਈ ਕਿਸੇ ਨੂੰ ਸੱਦਣਾ ਹੀ ਸੀਗਾ ਜੀ ਆਪਦੇ ਘਰਦਿਆਂ ਨੂੰ, ਪਰਿਵਾਰ ਨੂੰ।
ਪਰ ਮੌਕੇ ਤੇ ਮੌਕੇ ਤੇ ਇੰਨਾ ਇਕੱਠ, ਪੁਲਿਸ ਵੀ ਪਹੁੰਚੀ ਹੋਈ ਹੈ ਜੀ।
ਹਾਂਜੀ
ਕਿਵੇਂ ਦੀ ਕਾਰਵਾਈ ਕੀਤੀ ਹੈ?
ਤੇ ਉਸ ਤੋਂ ਬਾਅਦ ਕੋਈ
ਬਾਈ ਜੀ, ਉਹਨਾਂ ਦੀਆਂ ਗੱਡੀਆਂ ਦੇ ਗੱਡੀਆਂ ਬਾਈ ਜੀ। ਉਸ ਤੋਂ ਬਾਅਦ ਮੈਨੂੰ ਗਾਲਾਂ ਕੱਢ ਕੇ ਉਹਨਾਂ ਨੇ ਕੀ ਕੀਤਾ, ਡਾਕਟਰ ਸਾਹਿਬ ਨੂੰ ਲੈ ਗਏ।
ਕੋਈ ਹੱਥੋਂ ਪਾਈ ਤਾਂ ਨਹੀਂ ਹੋਈ ਇੱਥੇ?
ਹੱਥੋਂ ਪਾਈ ਬਾਈ ਜੀ ਮੇਰੇ ਨਾਲ ਪਹਿਲਾਂ ਹੋਈ ਆ, ਜਦੋਂ ਉਹਨਾਂ ਨੂੰ ਮੈਂ ਫੜਦਾ ਸੀ, ਮੈਂ ਕਿਹਾ ਬਾਈ ਜੀ ਚਾਬੀ ਦੇ ਦਿਓ ਗੱਡੀ। ਬਾਈ ਪੁਸ਼ ਬਟਨ ਆ, ਚਾਬੀ ਜੇਬ 'ਚ ਹੁੰਦੀ ਆ, ਠੀਕ ਆ ਜੀ, ਚਾਬੀ ਆਪਾਂ ਕੱਢਦੇ ਨਹੀਂ ਹੈਗੇ ਗੱਡੀਆਂ ਦੇ।
ਕੱਲੇ ਨੂੰ ਪਏ ਆ ਭਾਜੀ ਯਾਰ। ਕਿੰਨੇ ਕੁ ਜਾਣੇ ਕਿੰਨੇ ਕੁ ਜਾਣਿਆਂ ਨੇ ਹਮਲਾ ਕੀਤਾ ਇੱਥੇ ਆ ਕੇ?
ਵੀਰੇ ਸੀਗੇ ਉਹ ਘੱਟੋ ਘੱਟ ਸੱਤ ਅੱਠ ਜਣੇ ਤਾਂ ਸੀਗੇ, ਬਾਕੀ ਤਾਂ ਲੇਡੀਜ਼ ਸੀਗੀਆਂ ਵੀਰੇ ਸਾਰੀਆਂ, ਕਿਉਂਕਿ ਲੇਡੀਜ਼ ਨੂੰ ਵੀਰੇ ਆਪਾਂ ਕੁਝ ਨਹੀਂ ਕਹਿ ਸਕਦੇ, ਪਰਿਵਾਰ ਫੈਮਿਲੀ ਸੀਗੀਆਂ।
ਸਿੰਘ ਸਾਹਿਬ ਵੀ।
ਮੈਂ ਜਿਸ ਟਾਈਮ ਆਇਆ, ਭਾਜੀ ਇਕੱਲੇ ਵਿਚਾਰੇ ਵੀਡੀਓ ਬਣਾ ਰਹੇ ਸੀਗੇ ਤੇ ਉਹਨਾਂ ਨੂੰ ਰੋਕ ਰਹੇ ਸੀਗੇ ਵੀ ਤੁਸੀਂ ਨਾ ਲੈ ਕੇ ਜਾਓ, ਨਾ ਲੈ ਕੇ ਜਾਓ।
ਤੁਸੀਂ ਇੱਧਰ ਨੂੰ ਹੋ ਜਾਓ ਜੀ।
ਜਿਹੜੇ ਆ ਕਾਲੀ ਟਰਬਨ ਵਾਲੀ ਗੱਲ ਕਰ ਰਹੇ ਨੇ ਡਾਕਟਰ ਸਾਹਿਬ, ਮੈਨੂੰ ਨੀ ਪਤਾ ਡਾਕਟਰ ਨੇ ਕੌਣ ਨੇ, ਉਹਨਾਂ ਨੂੰ ਹਾਂ ਉਹਨਾਂ ਨੇ ਜ਼ਰੂਰ ਮਤਲਬ ਥੋੜੀ ਐਕਟੀਵਿਟੀ ਜ਼ਿਆਦਾ ਕਰ ਰਹੇ ਸੀਗੇ, ਜੋ ਮੈਂ ਨੋਟ ਕੀਤਾ। ਬਾਕੀ ਮੈਂ ਵੀਡੀਓ ਵੀ ਦੇਖੀ ਹੈ, ਵੀਡੀਓ ਹੀ ਨਜ਼ਰ ਆ ਰਿਹਾ। ਸੈਕੰਡ, ਡਾਕਟਰਾਂ ਦੀ ਗੱਡੀ ਚੋਂ ਜਿਹੜੀ ਐਕਸੀਡੈਂਟ ਹੋਈ ਹੈ ਕ੍ਰਿਸਟਾ, ਇਸ ਚੋਂ ਉਹਨਾਂ ਦੀ ਵਾਈਫ ਮੈਂ ਆਪ ਨਿਕਲਦੀ ਦੇਖੀ ਹੈ। ਬਿਲਕੁਲ ਸਹੀ ਪੋਜੀਸ਼ਨ ਤੇ ਸੀਗੇ, ਕੁਛ ਕੋਈ ਇੰਜਰ ਨਹੀਂ ਸੀਗਾ ਉਹਨਾਂ ਨੂੰ, ਕੁਛ ਨਹੀਂ ਸੀਗਾ, ਐਜ਼ it is ਗਏ ਨੇ ਉਹ ਬਹਿ ਕੇ। ਤੇ ਹਾਂ, ਇਹਨਾਂ ਦੇ ਜਿਹੜੇ ਦੋ ਤਿੰਨ ਬੰਦੇ ਇੱਥੇ ਮੌਕੇ ਤੇ ਖੜੇ ਵੀ ਸੀਗੇ, ਡਾਕਟਰ ਟੀਮ ਸੀਗੀ, ਉਹਨਾਂ ਦੇ ਨਾਲ ਲੇਡੀਜ਼ ਵੀ ਸੀਗੀਆਂ, ਦੋ ਤਿੰਨ ਪੰਜ ਸੱਤ ਕਾਰਾਂ ਖੜ ਗਈਆਂ ਸੀ ਇੱਥੇ ਆ ਕੇ। ਤੇ ਬਾਕੀ ਇਹ ਇਕੱਲੇ ਸੀਗੇ, ਬਾਕੀ ਸਾਰੇ ਭਾਜੀ ਬਾਅਦ ਚ ਆਏ ਨੇ। ਤੇ ਆਪਾਂ ਚੱਲੇ ਸੀ ਫਤਿਹਗੜ੍ਹ ਸਾਹਿਬ, ਅਸੀਂ ਜਾਂਦੇ ਜਾਂਦੇ ਦੇਖ ਕੇ ਸਿਚੁਏਸ਼ਨ ਅਸੀਂ ਰੁਕ ਗਏ, ਹਨਾ। ਤਾਂ ਚਲੋ ਰਾਤ ਨੂੰ ਵੀ ਕਿਸੇ ਨੂੰ ਲੱਗੀ ਤਾਂ ਨਹੀਂ। ਮੈਂ ਸਗੋਂ ਡਾਕਟਰ ਸਾਹਿਬ ਨੂੰ, ਮੈਨੂੰ ਨਹੀਂ ਪਤਾ ਡਾਕਟਰ ਨੇ ਉਹ, ਤੇ ਬਾਅਦ 'ਚ ਪਤਾ ਲੱਗਿਆ ਜਦੋਂ ਉਹਨਾਂ ਨੇ ਵਾਈਟ ਕੋਟ ਪਾਇਆ ਹੋਇਆ ਸੀਗਾ, ਉੱਥੋਂ ਪਛਾਣ ਹੁੰਦੀ ਸੀ ਵੀ ਡਾਕਟਰ। ਬਈ ਉਹਨਾਂ ਨੂੰ ਪੁੱਛਿਆ ਵੀ ਇਹ ਤੁਹਾਨੂੰ ਕੋਈ ਲੱਗਿਆ ਤੇ ਨਹੀਂ? ਉਹ ਵਿਚਾਰੇ ਕੁਝ ਬੋਲੇ ਨਹੀਂ ਉਸ ਟਾਈਮ। ਉਹਨਾਂ ਦੇ ਨਾਲ ਕੋਈ ਲੇਡੀਜ਼ ਹੋਰ ਆਏ, ਉਹ ਮੋਬਾਈਲ ਲੱਭ ਰਹੇ ਸੀ ਗੱਡੀ ਦੇ ਨੀਚੇ ਜਾ ਕੇ ਵੀ ਮੋਬਾਈਲ ਵਗੈਰਾ ਕੋਈ ਗੁੰਮਿਆ ਹੋਣਾ। ਤੇ ਕਹਿੰਦੇ ਵੀ ਨਹੀਂ ਨਹੀਂ ਹੋਇਆ ਕੁਝ ਨਹੀਂ, ਕਹਿੰਦੇ ਬਚਾਅ ਹੋ ਗਿਆ, ਪਰ ਗੱਡੀਆਂ ਦਾ ਜੋ ਨੁਕਸਾਨ ਹੋਇਆ। ਬਸ ਆਹ ਚੀਜ਼ ਮੈਂ ਦੇਖੀ ਜੋ ਆਇਆ, ਉਸ ਤੋਂ ਬਾਅਦ ਤਾਂ ਬਹੁਤ ਕੁਝ ਹੋ ਗਿਆ। ਗੱਡੀ ਗੱਡੀ ਤੇ ਮੇਰੇ ਆਏ ਤੋਂ ਪਹਿਲਾਂ ਸਿੱਧੀ ਹੋ ਚੁੱਕੀ ਸੀਗੀ, ਤਿੰਨ ਪਲਟੀਆਂ ਕਹਿੰਦੇ ਨੇ ਪਈਆਂ, ਉਦੋਂ ਨਜ਼ਰ ਹੀ ਆ ਰਹੀ ਗੱਡੀ, ਗੱਡੀ ਦੀ ਕੰਡੀਸ਼ਨ ਦੇਖ ਕੇ ਪਤਾ ਲੱਗਦਾ।
ਤਿੰਨ ਬਾਲਟੀਆਂ ਪਈਆਂ ਨੇ ਬਾਈ ਜੀ। ਬਾਈ ਜੀ ਬੰਦੇ ਨੰਬਰ ਦੇ ਗਏ ਨੇ ਤੇ ਮਗਰ ਮਾਸਟਰ ਜੀ ਵੀ ਆਉਂਦੇ ਸੀਗੇ, ਉਹਨਾਂ ਨੇ ਪਾਰਟੀ ਤੇ ਜਾਣਾ ਸੀਗਾ, ਉਹ ਕਹਿੰਦੇ ਬਾਈ ਜਦੋਂ ਮਰਜ਼ੀ ਸੱਦ ਲਿਓ।
ਸੈਕਿੰਡ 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 ਇੱਕ ਗੱਲ ਮੈਂ ਹੋਰ ਦੱਸ ਦਿੰਦਾ, ਜਿਹੜੀ ਆ ਟੋਇਟਾ ਗੱਡੀ ਦਾ ਲੋਗੋ ਹੁੰਦਾ ਨਾ, ਇਹ ਇਹ ਗੱਡੀ ਦਾ ਲੋਗੋ ਲੱਗਿਆ ਨਹੀਂ ਹੋਇਆ ਕ੍ਰਿਸਟਾ ਦਾ, ਇਹ ਲੋਗੋ ਮੈਂ ਖੁਦ ਲੱਭਿਆ, ਉਹ ਫੋਰਚੂਨਰ ਦੀ ਪਰਲੀ ਸਾਈਡ ਪਿਆ ਸੀਗਾ। ਮਤਲਬ ਇੱਥੋਂ ਦੂਜੀ ਗੱਲ, ਗੱਡੀ ਦੀ ਤੁਹਾਨੂੰ ਹਾਲਤ ਪਤਾ ਲੱਗ ਰਹੀ ਵੀ ਗੱਡੀ ਕਿਸ ਹਿਸਾਬ ਨਾਲ ਬੈਂਡ ਹੋਈ ਹੈ, ਹੈਨਾ।
ਭਾਈ ਨਾਲ ਚਿਪਕਿਆ ਹੋਇਆ ਸੀ, ਇੰਨੀ ਜ਼ੋਰ ਦੀ ਵੱਜਿਆ। ਤੁਸੀਂ ਜਾ ਕੇ ਫੋਰਚੂਨਰ ਦਾ ਦੇਖੋ ਭਾਜੀ।
ਸੈਕਿੰਡ, ਉਹ ਗੱਡੀ ਦਾ ਤੁਸੀਂ ਦੇਖੋ ਦੋਨੋਂ ਡਰਾਈਵਰ ਸਾਈਡ ਜਿਹੜੀ ਹੈਗੀ ਹੈ ਪੂਰੀ ਇੰਨੀ ਜ਼ਬਰਦਸਤ ਪੁਸ਼ ਹੋਈ ਹੈ ਕਿ ਇਹ ਗੱਡੀ ਉਹਨਾਂ ਨੂੰ ਪੁਸ਼ ਕੀਤਾ ਜਿਹਦੇ ਨਾਲ ਉਹ ਪਲਟੀ ਮਾਰੀ, ਹੈ ਨਾ। ਬਾਕੀ ਭਾਜੀ ਮੌਕੇ ਤੇ ਖੜੇ ਨੇ, ਇਹ ਝੂਠ ਨਹੀਂ ਬੋਲਣਗੇ। ਇਹਨਾਂ ਦੀ ਵਾਈਫ ਦੇਖੋ, ਮੈਂ ਤਾਂ ਇਹਨਾਂ ਦੀ ਬਹਾਦਰੀ ਤੋਂ ਦਾਦ ਦੇਣਾ ਇਹਨਾਂ ਦੀ ਬਈ ਇਹ ਹਾਲੇ ਵੀ ਬਿਲਕੁਲ ਐਨ ਸੋਲਿਡ ਖੜੇ ਨੇ ਖੜੇ ਨੇ ਹਨਾ, ਨਹੀਂ ਧੜਕ ਖੜੇ ਨੇ, ਮਤਲਬ ਵੀ ਨਹੀਂ ਤਾਂ ਬੰਦਾ ਘਬਰਾ ਜਾਂਦਾ ਯਾਰ, ਐਡੇ ਵੱਡੇ ਐਕਸੀਡੈਂਟ 'ਚ ਬੰਦਾ ਕੰਬਣ ਲੱਗ ਜਾਂਦਾ।
ਉਧਰ ਡਾਕਟਰ ਪੱਖ ਤੋਂ ਆਏ ਲੋਕਾਂ ਨੇ ਕਿਹਾ ਕਿ ਡਾਕਟਰ ਦੀ ਕੋਈ ਗਲਤੀ ਨਹੀਂ ਹੈ, ਹਾਲਾਂਕਿ ਡਾਕਟਰ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ। ਬਾਕੀ ਉਹਨਾਂ ਕਿਹਾ ਕਿ ਅਸੀਂ ਕੋਈ ਪੱਖ ਤੋਂ ਨਹੀਂ, ਅਸੀਂ ਵੈਸੇ ਗੱਲ ਕਰ ਰਹੇ ਹਾਂ ਕਿ ਡਾਕਟਰਾਂ ਦੇ ਨਾਲ ਕੁੱਟਮਾਰ ਵੀ ਹੋਈ ਹੈ।
ਇੱਥੇ ਐਕਸੀਡੈਂਟ ਹੀ ਦੇਖਣ ਆਇਆ, ਕੋਈ ਪੱਖ ਵਾਲੀ ਗੱਲ ਨਹੀਂ ਹੈਗੀ।
ਡਾਕਟਰ ਸਾਹਿਬ, ਹੋਇਆ ਕੀ ਹੈ?
ਐਕਸੀਡੈਂਟ ਦਾ ਨਾ ਹੀ ਮਾੜਾ, ਆਪਾਂ ਰੋਜ਼ ਐਕਸੀਡੈਂਟ ਦੇਖਦੇ ਹਾਂ, ਐਕਸੀਡੈਂਟ ਹੋ ਗਿਆ।
ਜੀ ਬਿਲਕੁਲ ਬਿਲਕੁਲ ਜੀ। ਇਹ ਹੋਇਆ ਕਿਵੇਂ ਅਕਸਰ?
ਇਹ ਹੁਣ ਮੈਂ ਤਾਂ ਮੌਕੇ ਤੇ ਸੀਗਾ ਨਹੀਂ ਜੀ, ਹਨਾ।
ਠੀਕ ਹੈ ਜੀ।
ਐਕਸੀਡੈਂਟ ਹੋਇਆ, ਤੁਸੀਂ ਆਪ ਦੇਖ ਲਓ, ਗੱਡੀਆਂ ਚੈੱਕ ਕਰ ਲਓ ਤੁਸੀਂ, ਦੋਨਾਂ ਗੱਡੀਆਂ ਆਪਸ 'ਚ ਵੱਜੀਆਂ ਨੇ, ਐਕਸੀਡੈਂਟ ਹੋਇਆ ਪਰ ਜਾਨਾਂ ਬਚ ਗਈਆਂ ਨੇ, ਕੋਈ ਘਬਰਾਉਣ ਦੀ ਗੱਲ ਨਹੀਂ ਹੈ।
ਜਾਨਾਂ ਬਚ ਗਈਆਂ।
ਮੈਂ ਦੋਨਾਂ ਨੂੰ ਦੋਨੇ ਦੋ ਦੋ ਦੇਖ ਲਿਆ। ਸਾਡਾ ਕੰਮ ਇਹੀ ਹੈ ਕਿ ਕਿਸੇ ਦੀ ਜਾਨ ਨਾ ਜਾਵੇ, ਕਿਸੇ ਨੂੰ ਕੋਈ ਨੁਕਸਾਨ ਨਾ ਹੋਵੇ।
ਜੀ ਜੀ ਬਿਲਕੁਲ।
ਲੋਹਾ ਲੂਹਾ ਤਾਂ ਠੀਕ ਹੋ ਹੀ ਜਾਂਦਾ। ਅਸੀਂ ਹਮੇਸ਼ਾ ਇਹੀ ਸਮਝਦੇ ਹਾਂ, ਸਭ ਤੋਂ ਪਹਿਲਾਂ ਇਹੀ ਹੁੰਦਾ ਵੀ ਜਾਨਾਂ ਬਚਣੀਆਂ ਚਾਹੀਦੀਆਂ।
ਜੀ ਜੀ।
ਡਾਕਟਰ ਸਾਹਿਬ, ਫੋਰਚੂਨਰ ਗੱਡੀ ਦੇ ਮਾਲਕਾਂ ਨੇ ਕਿਹਾ ਕਿ ਗੱਡੀ ਵੱਜਣ ਤੋਂ ਬਾਅਦ ਕੋਈ
ਕਹਿੰਦੇ
ਉਹਨੇ ਮੈਂ ਦੇਖੋ, ਪਤਾ ਕੀ ਹੈ, that is not ਅਜੇ
ਹੱਥੋਂ ਪਾਈ ਵੀ ਕੀਤੀ ਗਈ ਹੈ।
ਜੀ
ਆਪਾਂ ਉਸ ਵੇਲੇ ਹੈ ਨਹੀਂ ਸੀ ਮੌਕੇ ਤੇ।
ਆਪਾਂ ਨੂੰ ਪਤਾ ਨਹੀਂ ਹੈ ਕਿ ਸਾਨੂੰ ਪਤਾ ਨਹੀਂ ਹੈ ਕਿਸੇ ਗੱਲ ਦਾ, ਠੀਕ ਹੈ ਨਾ?
ਜੀ ਜੀ।
ਹਾਂ, ਬਟ ਹਾਂ, ਮੈਨੂੰ ਇੰਨਾ ਪਤਾ ਹੈ ਵੀ ਹੱਥਾਪਾਈ ਹੋਈ ਹੈ, ਡਾਕਟਰਾਂ ਨੂੰ ਕੁੱਟਿਆ ਗਿਆ ਇੱਥੇ।
ਔਰ ਜੋ
ਇੱਕ ਸਰਕਾਰੀ ਡਾਕਟਰ ਨੂੰ ਵੀ ਕੁੱਟਿਆ ਗਿਆ, ਇੱਕ ਸੀਨੀਅਰ ਡਾਕਟਰ ਨੂੰ ਵੀ ਕੁੱਟਿਆ ਗਿਆ, ਠੀਕ ਹੈ ਨਾ? ਹੱਥੋਂ-ਪਾਈ ਹੋਈ ਹੈ ਇੱਥੇ। ਮੈਨੂੰ ਜੋ ਪਤਾ ਲੱਗਿਆ ਇੱਥੇ ਵੀ ਡਾਕਟਰਾਂ ਨੂੰ ਕੁੱਟਿਆ ਗਿਆ ਇੱਥੇ।
ਸਰ, ਕੌਣ ਕੌਣ ਗੱਡੀ ਚਲਾ ਰਿਹਾ ਸੀ? ਕਿਹੜੇ ਡਾਕਟਰ ਸਾਹਿਬ ਸੀ, ਕਿਹੜੀ ਗੱਡੀ ਚਲਾ ਰਹੇ?
ਇੱਕ ਕਾਫੀ ਸੀਨੀਅਰ ਡਾਕਟਰ ਨੇ ਸ਼ਹਿਰ ਦੇ, ਗੈਸਟ੍ਰੋਐਂਟਰੋਲੋਜਿਸਟ ਨੇ, ਹਾਂ,
ਯੈਸ।
ਸਰ, ਸ਼ੁਭ ਨਾਮ?
ਉਹਨਾਂ ਦੀ ਡਾਕਟਰ ਗੁਪਤਾ ਨੇ, ਹਾਂ, ਡਾਕਟਰ ਗੁਪਤਾ ਨੇ, ਉਹਨਾਂ ਦੀ ਗੱਡੀ ਹੈ ਇਹ।
ਜੀ। ਪੂਰਾ ਨਾਮ ਕੀ ਡਾਕਟਰ ਗੁਪਤਾ ਦਾ?
ਡਾਕਟਰ ਦਿਨੇਸ਼ ਗੁਪਤਾ, ਹਾਂ, ਡਾਕਟਰ ਦਿਨੇਸ਼ ਗੁਪਤਾ ਨੇ, ਉਹਨਾਂ ਦੇ ਡਾਕਟਰ ਗੁਪਤਾ ਦੀ ਗੱਡੀ ਹੈ ਇਹ।
ਡਾਕਟਰ ਦਿਨੇਸ਼ ਗੁਪਤਾ ਜੀ।
ਹਾਂ, ਉਹਨਾਂ ਨਾਲ ਐਕਸੀਡੈਂਟ ਹੋਇਆ ਤੇ ਪਰ ਦੋਨੇ ਪਾਸੇ ਜਿਹੜੇ ਬੰਦੇ ਨੇ ਸੇਫ ਨੇ।
ਠੀਕ ਹੈ।
ਇੱਕ ਮਿੰਟ ਜੀ, ਉਹਨਾਂ ਦੀ ਫੈਮ ਉਹਨਾਂ ਦੀ ਵਾਈਫ ਤਾਂ ਪ੍ਰੈਗਨੈਂਟ ਸੀਗੇ
ਤੇ
ਦੋਨਾਂ ਦੀ ਦੋਨਾਂ ਦੀ ਬੱਚੇ ਜਿਹੜੇ ਸੇਫ ਹੈ, ਠੀਕ ਹੈ ਨਾ?
ਤੇ ਤੁਸੀਂ ਕਹਿੰਦੇ ਕੁੱਟਿਆ ਗਿਆ। ਕੁੱਟਣਾ ਕਿਹਨੇ ਸੀ? ਉਹਨਾਂ ਆਪਣੀ ਵਾਈਫ ਦੇਖਣੀ ਸੀਗਾ ਉਹਨਾਂ ਦਾ, ਉਹਦੇ ਬੰਦੇ ਦੇਖਣੇ ਕੁੱਟਣ ਵਾ ਤੁਹਾਡੇ ਤੋਂ
ਹਾਂ ਹਾਂ,
ਉਹ ਸਰ, ਉਹਨਾਂ ਦੇ ਨਾਲ ਕੌਣ ਸੀਗੇ ਡਾਕਟਰ ਦਿਨੇਸ਼ ਗੁਪਤਾ?
ਕੁੱਟਿਆ ਗਿਆ ਇਹਨਾਂ ਨੇ ਪਹਿਲੇ ਬੰਦੇ ਹਸਪਤਾਲ ਭੇਜ
ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਹੁਣੇ ਆਇਆ ਜੀ ਇੱਥੇ।
ਉਹਨਾਂ ਦੇ ਨਾਲ ਫੈਮਿਲੀ ਸੀ, ਉਹਨਾਂ ਦੀ
ਹਾਂ, ਉਹਨਾਂ ਦੀ
ਉਹਨਾਂ ਦੀਆਂ
ਫੈਮਿਲੀ ਫੈਮਿਲੀ
ਫੈਮਿਲੀ ਲੇਡੀਜ਼ ਸੀਗੀਆਂ,
ਲੇਡੀ ਸੀਗੀਆਂ ਜੀ, ਲੇਡੀਜ਼ ਤੇ ਝਰੀਟ ਤੱਕ ਨਹੀਂ ਆਈ
ਬੱਚੇ ਸੀ, ਲੇਡੀ
ਫੈਮਿਲੀ ਸੀ।
ਹੈਗੀ ਜੀ, ਝਰੀਟ ਤੱਕ ਨਹੀਂ ਆਈ ਹੈਗੀ।
ਸੀ, ਉਹਨਾਂ ਦੇ ਵਾਈਫ ਸੀਗੇ।
ਭਾਜੀ, ਇੱਕ ਮਿੰਟ, ਇਹਨਾਂ
ਡਾਕਟਰ ਸਾਹਿਬ ਦੀ ਮੇਰੇ ਕੋਲ ਬਕਾਇਦਾ ਵੀਡੀਓ, ਮੈਂ ਦੇ ਦਿੰਦਾ ਜੀ,
ਸਰ, ਕਿਹੜੀ ਜਗ੍ਹਾ ਤੇ ਤੈਨਾਤ ਆ ਉਹ ਡਾਕਟਰ ਜਿਹੜੇ ਨੇ?
ਭਾਜੀ, ਇੱਕ ਮਿੰਟ, ਇਹਨਾਂ ਦੀ
ਕੋਈ ਸੱਟ
ਅਸੀਂ ਉਸ ਵੇਲੇ
ਵਾਈਫ ਪ੍ਰੈਗਨੈਂਟ
ਨਹੀਂ ਲੱਗੀ ਜੀ ਉਹਨਾਂ ਨੂੰ।
ਮੌਕੇ ਤੇ ਨਹੀਂ ਸੀ।
ਸੀਗੇ, ਇਹਨਾਂ ਨੇ ਆਪਣੀ ਵਾਈਫ
ਦੇਖੋ, ਅਸੀਂ ਮੌਕੇ ਤੇ ਨਹੀਂ ਸੀਗੇ।
ਤੁਹਾਨੂੰ ਸਵੇਰੇ ਸਾਰਾ ਦੱਸ ਦਾਂਗੇ ਡਿਟੇਲ ਪਤਾ ਕਰਕੇ।
ਸਰ, ਕਿਹੜੀ ਜਗ੍ਹਾ ਤੇ ਤੈਨਾਤ ਆ ਵੈਸੇ?
ਬਾਕੀ ਜ- ਜਦੋਂ ਡਾਕਟਰ ਸਾਹਿਬ, ਅਸੀਂ ਤਾਂ ਹੁਣ ਆਏ
ਮੈਨੂੰ ਬਿਲਕੁਲ ਨਹੀਂ ਪਤਾ ਜੀ, ਅਸੀਂ ਤਾਂ ਹੁਣੇ ਆਏ ਆ ਇੱਥੇ,
ਗੁਪਤਾ, ਅਨਿਲ ਗੁਪਤਾ ਜੀ ਕਿਹੜੇ?
ਆ, ਸਾਨੂੰ ਸਾਨੂੰ ਨਹੀਂ ਪਤਾ ਕਿ ਉਸ ਵੇਲੇ ਮੌਕੇ ਤੇ ਕੀ ਹੋਇਆ ਹੈ।
ਅਸੀਂ ਹੁਣੇ ਆਏ ਆ। ਕੀ ਹੋਇਆ
ਨਹੀਂ ਸਰ, ਇਹ ਵੀ ਲੋਕ ਕਹਿ ਰਹੇ ਕਿ ਡਾਕਟਰ ਸਾਹਿਬ ਨੇ ਡਰਿੰਕ ਕੀਤੀ ਹੋਈ ਸੀ।
ਇਹ ਹੁਣ ਸਾਨੂੰ ਨਹੀਂ ਪਤਾ ਜੀ, ਅਸੀਂ ਤਾਂ ਹੁਣ ਆਏ ਆ ਜੀ ਮੌਕੇ ਤੇ, ਸਾਨੂੰ ਇਸ ਵੇਲੇ ਮੌਕੇ ਤੇ ਨਹੀਂ ਹੈ ਜੀ।
ਇਹ ਤਾਂ ਹੁਣ ਪਤਾ ਕੀ ਹੈ ਇਹ ਤਾਂ।
ਉਧਰ ਮੌਕੇ ਤੇ ਮੌਜੂਦ ਜਾਂਚ ਅਧਿਕਾਰੀ ਨੇ ਦੱਸਿਆ ਕਿ ਦੋ ਗੱਡੀਆਂ ਦੀ ਆਪਸੀ ਟੱਕਰ ਹੋਈ ਹੈ, ਬਾਕੀ ਮਾਮਲੇ ਦੀ ਜਾਂਚ ਕਰ ਰਹੇ ਹਾਂ, ਜੋ ਬਣਦੀ ਕਾਰਵਾਈ ਹੋਵੇਗੀ ਕੀਤੀ ਜਾਵੇਗੀ।
ਈਸ਼ਾ ਨਗਰ ਦੀ ਪੁਲੀ ਤੇ ਅਹ, ਗਿੱਲ ਨਹਿਰ ਦੇ ਵਿਚਕਾਰ।
ਸਰ, ਕੁਝ ਪਤਾ ਚੱਲਿਆ ਜੀ ਕਿਵੇਂ ਹੋਇਆ?
ਇਹ ਹਾਲੇ ਕਲੀਅਰ ਨਹੀਂ ਹੋਇਆ।
ਜੀ।
ਹਾਂ, ਇ- ਇੱਕ ਬੰਦਾ ਇੰਜਰਡ ਆ ਮੋਰਲਾ, ਉਹ ਹਸਪਤਾਲ ਚਲ ਗਿਆ ਤੇ ਦੂਜੇ ਗੱਡੀ ਵਾਲੇ ਇੱਥੇ ਹੈਗੇ ਆ ਤੇ ਰੋਡ ਕਲੀਅਰ ਲਈ ਗੱਡੀ ਮੰਗਾਈ ਹੈ ਟੋ ਟੋ ਲਈ।
ਸਰ, ਕਿਹੜੀ ਕਿਹੜੀ ਗੱਡੀ ਦਾ ਐਕਸੀਡੈਂਟ ਹੋਇਆ ਜੀ?
ਦੋ ਗੱਡੀਆਂ ਖੜੀਆਂ ਸਾਹਮਣੇ।
ਇੱਕ ਇਨੋਵਾ, ਇੱਕ
ਹਾਂ, ਇੱਕ ਫੋਰਚੂਨਰ ਦੇ ਨੋਵਾ, ਦੋਨਾਂ ਦੇ।
ਸਰ, ਬੰਦਿਆਂ ਦਾ ਬਚਾਅ ਹੋ ਗਿਆ?
ਬੰਦੇ ਬਚ ਗਏ ਜੀ। ਇਹ ਮੈਂ ਹੁਣ ਕ- ਕ- ਸੁਣਿਆ ਮੈਂ ਵੀ, ਹਾਂ, ਬਾਕੀ ਸਵੇਰੇ ਕਲੀਅਰ ਹੋਊਗਾ ਇਹਦੇ ਬਾਰੇ। ਹਾਂਜੀ, ਮੇਰਾ ਕੰਮ ਹੈ ਪਹਿਲਾਂ ਗੱਡੀਆਂ ਨੂੰ ਸਾਈਡ ਤੇ ਕਰਾਉਣਾ, ਆਵਾਜਾਈ ਨੂੰ।
ਸਰ, ਕੋਈ ਏਦਾਂ ਦਾ ਤਾਂ ਨਹੀਂ ਵੀ ਕਿਸੇ ਨੇ ਡਰਿੰਕ ਕੀਤੀ ਹੋਵੇ ਜਾਂ ਡਰਿੰਕ?
ਇਹ ਤਾਂ ਕਲੀਅਰ ਹਾਲੇ ਤਾਂ ਕੋਈ ਮੇਰੇ ਨੋਟਿਸ ਨਹੀਂ ਆਈ ਗੱਲ।
ਜਾਂਚ ਜਾਰੀ ਹੈ?
ਹਾਂਜੀ, ਜਾਂਚ ਜਾਰੀ ਹੈ ਜੀ।
ਜਾਂਚ ਜਾਰੀ। ਕਿੰਨੇ ਕੁ ਬੰਦੇ ਜ਼ਖਮੀ ਆ ਸਰ ਹੁਣ ਤੱਕ?
ਹਾਲੇ ਮੈਨੂੰ ਕੋਈ ਇਹਦੇ ਬਾਰੇ ਕੋਈ ਪਤਾ ਨਹੀਂ।
ਬੇਸ਼ੱਕ ਵੱਖ-ਵੱਖ ਥਾਵਾਂ ਦੇ ਉੱਤੇ ਸਾਈਨ ਬੋਰਡ ਲੱਗੇ ਹੋਏ ਨੇ ਕਿ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ, ਪਰ ਇਸ ਦੇ ਬਾਵਜੂਦ ਵੀ ਦੇਖਿਆ ਜਾ ਰਿਹਾ ਕਿ ਲੋਕ ਕੁਝ ਸਮਾਂ ਪਹਿਲਾਂ ਪਹੁੰਚਣ ਦੀ ਕਾਹਲ ਦੇ ਵਿੱਚ ਅਜਿਹੇ ਹਾਦਸੇ ਕਰ ਜਾਂਦੇ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।